ਜੀ, ਮੈਂ ਅਮਨ ਚੰਡੋਕ ਭਾਮੀਆਂ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ, ਜੋ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਏ, ਮੈਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਐਮਐਲਏ ਸਾਹਨੇਵਾਲ ਜੀ ਦੀ ਅਗਵਾਈ ਦੇ ਹੇਠ ਭਾਮੀਆਂ ਦੇ ਵੱਖ-ਵੱਖ ਪੰਚਾਇਤਾਂ ਦੇ ਵਿੱਚ ਡੋਰ ਟੂ ਡੋਰ ਕੱਢ ਕੇ, ਮੋਟਰਸਾਈਕਲ ਦੀ ਰੈਲੀ ਕੱਢ ਕੇ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਮੰਗ ਰਹੇ ਹਾਂ। ਅਤੇ ਮੇਰੀ ਇੱਕ ਇੱਕ ਘਰ ਨੂੰ ਅਪੀਲ ਹੈ ਭਾਮੀਆਂ ਇਲਾਕੇ ਦੇ ਕਿ ਸਾਰੇ ਗੁਰਪ੍ਰੀਤ ਸਿੰਘ ਜੀ ਜੀਪੀ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਨੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ, ਉਹਨਾਂ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਓ। ਅਤੇ ਮੈਂ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹਨਾਂ ਨੂੰ ਵੀ ਅ, ਨਿਮਰਤਾ ਸਾਹਿਬ ਵਿਸ਼ਵਾਸ ਦਿਵਾਉਂਦਾ ਵਾਂ ਕਿ ਭਾਮੀਆਂ ਦੀਆਂ ਜੋ ਸਾਡੇ ਭਾਮੀਆਂ ਦੇ ਵਿੱਚ ਨੌ ਪੰਚਾਇਤਾਂ ਹੈ, ਨੌ ਦੀਆਂ ਨੌ ਪੰਚਾਇਤਾਂ ਅਸੀਂ ਜਿੱਤ ਕੇ ਹਰਦੀਪ ਸਿੰਘ ਮੁੰਡੀਆਂ ਐਮਐਲਏ ਸਾਹਿਬ ਦੀ ਝੋਲੀ 'ਚ ਪਾਵਾਂਗੇ, ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ। ਨੌ ਦੀਆਂ ਨੌ ਪੰਚਾਇਤਾਂ ਵਿੱਚੋਂ ਵੱਧ ਤੋਂ ਵੱਧ ਵੋਟ ਆਮ ਆਦਮੀ ਪਾਰਟੀ ਨੂੰ ਪਵਾ ਕੇ ਇੱਥੋਂ ਦੀ ਜਿੱਤ ਕੇ ਭੇਜਾਂਗੇ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ।